ਉਹ ਮੰਜਾ ਲਿਆ
ਅੱਛਾ ਵੀਰਾ, ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਆ? ਠੀਕ ਆ। ਕਿੰਨਾ ਕੀ ਤੇਰਾ ਹੈ?
ਇੱਕੀ। ਇੱਕੀ।
ਵਿੱਕੀ ਆ। ਅੱਛਾ, ਤੇ ਪਿੰਡ ਕਿਹੜਾ ਮੇਰੇ ਵੀਰ ਦਾ?
ਇੱਕੀ।
ਹੈ?
ਇੱਕੀ।
ਕੀ?
ਇੱਕੀ ਨੂੰ ਕਾਰ ਨੂੰ।
ਅੱਛਾ, ਨਹੀਂ, ਨਾਂ ਤੇ ਤੇਰਾ ਵਿੱਕੀ ਆ, ਤੇ ਪਿੰਡ ਕਿਹੜਾ?
ਇੱਕੀ।
ਇਹੋ ਜਿਹੇ ਨਾ ਭਗਤਾਂ, ਜਿਹੜੇ ਇਹੋ ਜਿਹੇ ਭਗਤ ਹੁੰਦੇ ਨਾ, ਜ਼ਰੂਰ ਪਰਿਵਾਰ ਵਾਲਿਆਂ ਨੂੰ ਨਾ ਉਹਨਾਂ ਦਾ ਇੱਥੇ ਕਿਤੇ ਨੰਬਰ ਲਿਖਾ ਦੇਣਾ ਚਾਹੀਦਾ।
ਸਹੀ ਗੱਲ ਹੈ।
ਪੱਕਾ।
ਸਹੀ ਗੱਲ ਹੈ।
ਠੀਕ ਹੈ ਜੀ, ਕਿਉਂਕਿ ਜੇ ਇਹਦਾ ਨੰਬਰ ਲਿਖਿਆ ਹੁੰਦਾ ਤੇ ਇਹਨੇ ਗਵਾਚਣਾ ਹੀ ਨਹੀਂ ਸੀ।
ਹਾਂ ਤੇ ਹੁਣ ਕਦੇ ਦਾ ਇਹਨੂੰ ਘਰ ਘਰ ਕਿਤੇ ਨਾ ਕਿਤੇ ਛੱਡ ਆਉਣਾ ਸੀ।
ਹਾਂ, ਚੰਗੀ ਤਰ੍ਹਾਂ ਬੋਲਦਾ ਨਹੀਂ ਹੈ ਨਾ ਬਾਬਾ ਜੀ?
ਇਹੋ ਕੁਝ ਬੋਲਦਾ।
ਆ ਕੋਈ ਇੰਨਾ ਕੁ ਬਸ ਆਖਣਾ।
ਅੱਛਾ, ਵਿੱਕੀ ਬਸ।
ਅੱਗੋਂ ਆਂਦਾ ਮੰਮੀ, ਮੇਰਾ ਪਾਪਾ ਤੇ ਚਾਚਾ।
ਅੱਛਾ ਜੀ।
ਤੇ ਚਾਚੇ ਦੇ ਛੋਟੇ ਛੋਟੇ ਬੱਚੇ।
ਪਿੰਡ ਦਾ ਨਾਂ ਨਹੀਂ ਦੱਸਦਾ ਨਾ ਮੰਮੀ ਦਾ ਤੇ ਨਾ ਡੈਡੀ ਦਾ ਤੇ ਨਾ ਪਿੰਡ ਦਾ, ਬਾਕੀ ਸਭ ਚੀਜ਼ਾਂ ਦਾ।
ਪਿੰਡ ਨਹੀਂ ਦੱਸਣ ਡਿਆ, ਪਿੰਡ ਦਾ ਅਸੀਂ ਕੱਲ੍ਹ ਦਾ ਪੁੱਛੀ ਜਾਂਦੇ, ਨਹੀਂ ਦੱਸਣ ਡਿਆ।
ਇਹ ਕਦੋਂ ਕੁ ਦਾ ਆਇਆ ਤੁਹਾਡੇ ਕੋਲ?
ਇਹ ਕੱਲ ਮੇਰੇ ਖਿਆਲ ਕੱਲ ਸਾਡੇ ਕੋਲ।
ਸਾਡੇ ਕੋਲ ਕੱਲ੍ਹ ਹੀ ਆਇਆ, ਕੱਲ੍ਹ ਹੀ ਆਇਆ ਸਾਡੇ ਕੋਲ 2 ਵਜੇ।
ਅੱਛਾ, 2 ਵਜੇ ਦਾ ਆਇਆ।
ਹਾਂ।
ਅੱਛਾ, ਇਹ ਗੁੜੀਆ ਨੂੰ ਮਿਲਿਆ ਇਸ ਨੂੰ?
ਗੁੜੀਆ ਸਕੂਲੋਂ ਆਈ ਨਾ ਇੱਥੇ
ਹਾਂਜੀ, ਇਹ ਅੱਗੇ ਤੋਂ ਸਕੂਲੋਂ ਆਈ।
ਪੁੱਤ, ਤੈਨੂੰ ਕਿੱਥੇ ਮਿਲਿਆ ਸੀ ਇਹ?
ਤੇ ਇਹ ਅੱਗੇ ਅੱਗੇ ਤੁਰੀ ਆਈ ਤੇ ਇਹ ਪਿੱਛੇ ਪਿੱਛੇ ਤੁਰਿਆ ਆਇਆ।
ਨਹੀਂ, ਇਹ ਇਹਦੇ ਮਗਰੇ ਆ ਗਿਆ, ਮਗਰੇ ਆ
ਅੱਛਾ, ਉਦਾਂ ਹੀ ਆ ਗਿਆ ਨਾਲ ਨਾਲ ਹੀ।
ਹਾਂਜੀ, ਉਸ ਤਰ੍ਹਾਂ ਹੀ ਆ ਗਿਆ।
ਗਿਆ।
ਅੱਛਾ।
ਤੇ ਆਣ ਕੇ ਤੇ ਫਿਰ ਇੱਥੇ ਇਹਨੂੰ ਪੁੱਛਣ ਪਾਛਣ ਲੱਗੇ ਇਸ ਤਰ੍ਹਾਂ ਹੀ, ਤੇ ਅਸੀਂ ਮੁੜ ਕੇ ਇੱਥੇ ਸਾਡੇ ਪਿੰਡ ਭੋਗ ਹੀ, ਅਸੀਂ ਉੱਥੇ ਭੋਗ ਤੋਂ ਆਏ ਤੇ ਉਦੋਂ ਬੈਠਾ ਸੀ ਤੇ ਮੈਂ ਕੋਈ ਧਿਆਨ ਨਹੀਂ ਕੀਤਾ, ਨਾ ਕਿਸੇ ਨੇ ਸਾਨੂੰ ਦੱਸਿਆ ਹੀ।
ਹੂੰ। ਹਾਂਜੀ।
ਉੱਥੋਂ ਮੈਂ ਗੱਡੀ ਇੱਥੋਂ ਬੈਕ ਕਰਕੇ ਤੇ ਮੁੜ ਕੇ ਝਬਾਲ ਨੂੰ ਚਲੇ ਗਏ ਤੇ ਸ਼ਾਮੀ ਆਏ ਤੇ ਮੁੜ ਕੇ ਪਤਾ ਲੱਗਾ ਵੀ ਇਹਦੇ ਆਹ ਚੱਕਰ ਆ। ਤੇ ਫਿਰ ਮੈਂ ਇੱਥੇ ਧੁੱਪੇ ਬਹਾ ਕੇ
ਬਈ ਰੋਟੀ ਪੁੱਛੀ ਤੇ ਆਂਦਾ ਨਹੀਂ ਮੈਂ।
ਨਹੀਂ ਬਾਬਾ ਜੀ।
ਇਹਦੇ ਲੀੜੇ ਨੂੰ ਪੁੱਛਿਆ ਪਾਛਿਆ ਇਹਨੂੰ ਤੇ ਇਹਨੂੰ ਕੁਛ ਨਹੀਂ ਇਹਨੇ ਦੱਸਿਆ ਦੁੱਸਿਆ। ਫਿਰ ਇਹਨੂੰ ਮੈਂ ਚਾਹ ਪਾਣੀ ਪਿਆ ਕੇ ਰੋਟੀ ਰਾਟੀ ਖਾਧੀ ਇਹਨਾਂ ਸਾਰਿਆਂ ਖਵਾਈ। ਫਿਰ ਇਹਨੂੰ ਲੀੜੇ ਲੂੜੇ ਲਵਾ ਕੇ ਨਾ ਐਂ ਚੰਗੀ ਤਰ੍ਹਾਂ ਸਾਬਣ ਨਾਲ ਨਵਾ ਧਵਾ ਕੇ ਐਂ ਬੰਦਾ ਬਣਾਇਆ ਇਹਨੂੰ। ਬੰਦਾ ਬਣਾ ਕੇ ਮੁੜ ਕੇ ਮੈਨੂੰ ਨਾ ਮਤਲਬ ਉਹ ਬੁੱਢਿਆਂ ਬੁੱਢਿਆਂ ਦੀਆਂ ਦੋ ਜਿਹੜੀ ਮੈਂ ਵੀਡੀਓ ਵੇਖੀ, ਮੈਨੂੰ ਉਹ ਵੀ ਤਰਸੀ ਆ। ਹੁਣ ਇੱਕ ਬੁੱਢਾ ਨਹੀਂ ਜਿਹੜਾ ਕੀ ਉਹਦਾ ਨਾਂ ਹੁੰਦਾ ਸੀ ਜਿਹੜਾ ਲੁਧਿਆਣੇ ਭਾਈ ਨੇ ਫੜਿਆ, ਉਹ ਕਿੰਨਾ ਥਾਂ ਉਹਦੇ ਜਾਂ ਵਾਹ ਵੂ ਕੇ ਸਿਰ ਸੁਰ ਵਾਹਿਆ ਦੂਜਾ ਟੱਪਾ ਕਬੂ ਕੇ ਬੱਧੀ ਖੱਟੀ ਜੀ, ਤੇ ਉਹਦਾ ਮਾਹੌਲ ਹੀ ਹੋਰ ਹੋ ਗਿਆ।
ਹਾਂਜੀ। ਆ ਦਿੱਲੀ ਲਿਆਂਦਾ ਜਿਹੜਾ।
ਮੈਨੂੰ ਤੇ ਉਹ ਭਾਊ ਦਾ ਤਰਸ ਵੇਖ ਕੇ ਤੇ ਮੈਂ ਮੁੜ ਕੇ ਇਹਨੂੰ ਮੈਂ ਯਾਰ ਉਹ ਵੀ ਤਾਂ ਸੰਸਥਾ ਹੈਗੀ ਆ ਜਿਹੜੀ ਇਸ ਤਰ੍ਹਾਂ ਇਸ ਤਰ੍ਹਾਂ ਸੇਵਾ ਕਰਨ ਦੇ, ਤੇ ਇਹ ਤਾਂ ਫੇਰ ਵੀ ਮੇਰੇ ਪੁੱਤਾਂ ਵਰਗਾ।
ਨਹੀਂ ਚਲੋ, ਧੰਨਵਾਦ ਤੁਹਾਡਾ ਬਾਬਾ ਜੀ, ਪਰ ਹੈ ਦੇ ਤੋਂ ਬਗੈਰ ਇਹੋ ਜਿਹਾ ਕੋਈ ਨਹੀਂ ਸੋਚਦਾ ਕਿ ਜਿਹਦੇ ਵਾਸਤੇ ਰੱਬ ਹੈਗਾ ਉਹਦੇ ਵਾਸਤੇ ਹੈਗਾ, ਨਹੀਂ ਤੇ ਦੂਜਿਆਂ ਨੂੰ ਤਾਂ ਫ੍ਰੀ ਦਾ ਕੰਮ ਲੱਭ ਜਾਂਦਾ।
ਹਾਂ, ਚਲੋ। ਹਾਂਜੀ।
ਹਾਂ ਪੰਜਾਬ।
ਹਾਂ, ਸਹੀ ਗੱਲ ਹੈ।
ਇੱਥੇ ਉਹ ਮੱਛੀਆਂ ਦੇ ਬੱਚੇ ਸੀ,
ਕਿਉਂਕਿ ਨਾਲ ਸਹੀ ਕਿ ਨਹੀਂ ਹੈ?
ਬੰਦ ਕਰ 50 ਤੋਂ।
ਉਹ ਪੁੱਤ ਇਹਦੇ ਮਗਰ ਲੱਗੇ
ਹੈਲੋ।
ਹਾਂਜੀ।
ਵੀ ਜਿਸ ਤਰ੍ਹਾਂ ਮਾਰਨਾ ਹੈ, ਫੇਰ ਮੁੜ ਕੇ ਇਹਨਾਂ ਦਬਕਾ ਦੁਬਕਾ ਮਾਰਿਆ ਮੁੰਡਿਆਂ ਨੇ,
ਇਹ ਯਾਰ ਪਵਾ ਲਓ।
ਹਾਂਜੀ।
ਆਖਿਆ ਨਾ। ਮੁੜ ਕੇ ਲਿਆ ਕੇ ਘਰ ਨਾਲੇ ਚਾਹ ਇਹਨਾਂ ਨੇ ਪਿਆਈ, ਬਾਅਦ ਚ ਫੇਰ ਚਾਹ ਇਹਨੇ ਪਿਆਈ।
ਕਰ ਦਾਂਗੇ। ਐ ਕਰੀ।
ਅੱਛਾ, ਮਜਬੀ ਸਿੰਘਾਂ ਦੇ ਬੱਚੇ ਦੇ ਮਗਰ ਹੀ
ਏਦਾਂ ਆ ਮਗਰ ਤੁਰੇ
ਯਾਰ
ਖੇਡਦੇ ਖੁੱਡਦੇ ਹੁੰਦੇ।
ਅਸੀਂ
ਕੈਸ਼
ਫਿਰਦੇ, ਪਤਾ
ਜਾਣ ਹੀ ਨਹੀਂ ਦਿੱਤਾ।
ਨਹੀਂ ਹੈਗਾ ਤੁਹਾਡੇ ਕੋਲ?
ਜਦੋਂ ਤੁਹਾਨੂੰ ਰਾਤੀ ਦੱਸਤਾ ਨਾ
ਹਾਂ ਹਾਂ,
ਅੱਛਾ।
ਵੀ ਇਹ ਭੱਜ ਵੀ ਜਾਂਦੇ ਨੇ, ਮੈਂ ਫਿਰ ਹੋਰ ਚੁਕੰਨਾ ਹੋ ਗਿਆ।
ਚੱਲ ਭੇਜ ਦੇ, ਸਕੈਨਰ ਭੇਜ ਦੇ।
ਪਹਿਲੋਂ ਦੀ ਗੱਲ ਹੈ।
ਮੈਂ ਵੀ ਵਾਕਿਆ ਉਹ ਗੱਲ ਕਰ
ਹਾਂ।
ਭੱਜ ਪਤਾ ਕੀ, ਇਹਨਾਂ ਨੇ ਲੋਰ ਹੀ ਹੁੰਦੀ, ਇਹਨਾਂ ਨੂੰ ਪਤਾ ਵੀ ਨਹੀਂ
ਹਾਂ, ਭੇਜ ਦੀ।
ਆ ਲੋਰ ਆ ਵੀ ਜਿੱਧਰ ਨੂੰ ਮਰਜ਼ੀ ਲੋਰ ਹੋ
ਹੁੰਦਾ ਵੀ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ ਜਾਣਾ, ਹਨਾ
ਠੀਕ ਆ।
ਗਿਆ ਹੋ ਗਿਆ।
ਜੀ। ਹੁਣ ਘਰੋਂ ਵੀ ਤੇ ਲੋਰ ਦਾ ਕਰਕੇ ਆਏ।
ਨਹੀਂ, ਇਸ ਤਰ੍ਹਾਂ
ਆ ਲੋਰ ਦਾ ਕਰਕੇ, ਲੋਰ ਦਾ ਕਰਕੇ।
ਹਾਂਜੀ। ਤੇ ਇਹਨਾਂ ਦਿਨਾਂ 'ਚ ਨਾ ਜਿਹੜਾ ਪੰਗਾਰਿਆਂ ਦੇ ਦਿਨ ਹੁੰਦੇ, ਇਹਨਾਂ ਦਿਨਾਂ 'ਚ ਇਹਨਾਂ ਨੂੰ ਪ੍ਰੋਬਲਮ ਵੀ ਜ਼ਿਆਦਾ ਹੁੰਦੀ ਹੈ।
ਹਾਂਜੀ।
ਹਾਂਜੀ।
ਚਲੋ ਮਹਾਰਾਜ ਭਲਾ ਕਰੇ ਬਾਬਾ ਜੀ ਉਹਨਾਂ ਦਾ।
ਹਾਂ, ਚਲੋ ਭਲਾ ਕਰੇ ਬਾਬਾ ਬੁੱਢਾ ਸਾਹਿਬ।
ਚਲੋ ਬਾਬਾ ਜੀ, ਹੋਰ ਠੀਕ ਠਾਕ ਜੀ?
ਆਪ ਲੈ।
ਚਾਹ ਪੀਣੀ ਹੈ? ਚਾਹ ਪੀਣੀ ਆ?
ਆ ਆਂਦਾ ਰੋਟੀ ਖਾਣੀ ਚਾਹ ਆ ਵੇਖੋ, ਆਂਦਾ ਰੋਟੀ ਖਾਣੀ,
ਆ ਲੈ।
ਰੋਟੀ ਦੇ ਨਾਲ
ਪਰੌਂਠੀ ਖਾਣੀ ਚਾਹ ਨਾਲ। ਆ ਲੈ।
ਵਾਹਿਗੁਰੂ, ਚਲੋ ਧੰਨਵਾਦ ਤੁਹਾਡਾ ਜੀ।
ਖਾ ਲਾ।
ਜਦ ਦਹੀਂ ਨਾਲ ਖਾਣੀ ਸਬਜ਼ੀ ਨਾਲ, ਨਹੀਂ ਚਾਹ ਨਾਲ।
ਚਾਹ ਨਾਲ ਰੋਟੀ ਖਾ ਖਾ ਲਾ, ਖਾ ਲਾ ਪੁੱਤ।
ਚਲੋ ਵਾਹਿਗੁਰੂ ਤੁਹਾਨੂੰ ਵੀ ਤੰਦਰੁਸਤੀਆਂ ਦੇਵੇ, ਚੜ੍ਹਦੀ ਕਲਾ ਰੱਖੇ। ਨਹੀਂ ਤਾਂ ਅੱਜ ਕੱਲ੍ਹ ਬਾਬਾ ਜੀ ਕੋਈ ਨਹੀਂ ਕਿਸੇ ਦਾ ਸੋਚਦਾ, ਕੋਈ ਵੀ ਨਹੀਂ ਸੋਚਦਾ, ਧਿਆਨ ਹੀ ਨਹੀਂ ਦਿੰਦਾ। ਐਕਸੀਡੈਂਟ ਹੋਵੇ ਨਾ ਤੇ ਕੋਈ ਤੜਫਣ ਡਿਆ ਹੋਵੇ ਤੇ ਲੱਗ ਹੁੰਦੀ ਉਦਾਂ ਲੰਘ ਜਾਂਦੇ ਆ।
ਉਹ ਪੁੱਤ ਨਹੀਂ ਪਿਓ ਬਾਰੇ ਸੋਚਦਾ, ਪਿਓ ਨਹੀਂ ਪੁੱਤ ਬਾਰੇ ਸੋਚਦਾ। ਪਿਓ ਨੇ ਪੁੱਤ ਨੂੰ ਗੋਲੀ ਮਾਰਤੀ ਤੇ ਉਹ ਵੀ ਤੁਸੀਂ ਵੀਡੀਓ ਵੇਖੀ ਹੋਣੀ ਆ।
ਹਾਂਜੀ ਸੰਗਤ ਜੀ, ਇਹਦੇ ਨਾ ਆਕਾਸ਼ ਲੱਗੇ ਦਿਖਾਈ ਨਹੀਂ ਸੰਗਤ ਜੀ, ਇਹਦੇ ਵੀਰ ਦੇ ਬੱਚੇ ਦੇ ਮੱਥੇ ਤੇ ਸੱਟ ਹੈਗੀ ਹੈ ਜੀ, ਠੀਕ ਹੈ ਜੀ, ਭਰਵੱਟਿਆਂ ਦੇ ਲਾਗੇ ਇਹਦੇ ਬੱਚੇ ਦੇ ਸੱਟ ਵਾ। ਤੇ ਮੈਂ ਸੱਟ ਇਸ ਕਰਕੇ ਦਿਖਾਉਣ ਡਿਆ ਕਿਉਂਕਿ ਕਈ ਵਾਰੀ ਸੱਟ ਤੋਂ ਬੱਚਾ ਪਛਾਣਿਆ ਜਾਂਦਾ ਵਾ। ਪਤਾ ਨਹੀਂ ਹੁਣ ਇਹਦਾ ਰੱਬ ਜਾਣਦਾ ਜਾਂ ਹਨਾ ਪਰਿਵਾਰ ਵਾਲੇ ਜਾਣਦੇ ਆ ਵੀ ਕਿੰਨੇ ਦਿਨ ਹੋ ਗਏ ਹੁਣ ਇਹਨੂੰ ਘਰੋਂ ਆਏ ਨੂੰ।
ਇਹ ਸੱਟ
ਤੇ ਅਸੀਂ ਤੇ ਹੁਣ ਸੰਗਤ ਜੀ ਬੇਨਤੀ ਕਰ ਸਕਦੇ ਹਾਂ, ਇਹਦੀ ਵੀਡੀਓ ਬਣਾ ਕੇ ਸੰਗਤ ਅੱਗੇ ਪਾ ਸਕਦੇ ਆ। ਜਿਹੜਾ ਅਗਲਾ ਕੰਮ ਆ, ਵਾਹਿਗੁਰੂ ਮਿਹਰ ਕਰਿਓ ਸੰਗਤ ਜੀ, ਤੁਹਾਡਾ ਕੰਮ ਆ, ਤੁਹਾਡਾ ਫਰਜ਼ ਵਾ। ਬਾਪੂ ਜੀ ਹੁਣਾਂ ਨੇ ਆਪਣਾ ਫਰਜ਼ ਨਿਭਾ ਦਿੱਤਾ ਤੇ ਇਹ ਚੰਗੀਆਂ ਰੂਹਾਂ ਦੇ ਬੱਚਾ ਹੱਥ ਆ ਗਿਆ, ਇਹਨਾਂ ਦੀ ਕਿਸਮਤ ਬੱਚੇ ਦੀ ਚੰਗੀ ਆ। ਨਹੀਂ ਤੇ ਤੁਹਾਨੂੰ ਪਤਾ ਵਾ ਕਿ ਅੱਜ ਕੱਲ੍ਹ ਤੇ ਜਿਹੜੇ ਸੜਕਾਂ 'ਤੇ ਤੁਰੇ ਫਿਰਦੇ ਆ, ਜਿਹੜੇ ਬੱਚੇ ਮੈਂਟਲੀ ਅਪਸੈਟ ਹੁੰਦੇ ਆ, ਉਹਨਾਂ ਨੂੰ ਫੜ ਲੱਗਿਆ ਹੈ। ਜਿਹੜਾ ਹੀਰ ਗੁੱਜਰ ਹੁੰਦੇ 1 ਮਿੰਟ ਨਹੀਂ ਲਾਉਂਦੇ, ਫਿਰ ਉਹਨਾਂ ਦਾ ਹੁਲੀਆ ਚੇਂਜ ਕਰ ਦਿੰਦੇ ਆ ਤੇ ਪਤਾ ਹੀ ਨਹੀਂ ਲੱਗਦਾ ਕਿ ਉਹ ਬੱਚਾ ਕਿਹੜੀ ਕੌਮ ਦਾ ਵਾ, ਸਿੱਖਾਂ ਦਾ ਵਾ ਜਾਂ ਹਿੰਦੂਆਂ ਦਾ ਜਾਂ ਮੁਸਲਮਾਨਾਂ ਦਾ ਵਾ, ਵੀ ਉਹਦਾ ਸਾਰਾ ਗੈਟਅਪ ਹੀ ਚੇਂਜ ਕਰ ਦਿੰਦੇ ਆ। ਸੋ ਇਸ ਬੱਚੇ ਦੀ ਵੀਡੀਓ ਆਪਾਂ ਸ਼ੇਅਰ ਕਰੀਏ ਤਾਂ ਜੋ ਬੱਚੇ ਦਾ ਪਰਿਵਾਰ ਛੇਤੀ ਤੋਂ ਛੇਤੀ ਮਿਲ ਜੇ। ਤੇ ਬਾਕੀ ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ ਵੀ ਇਹਨਾਂ ਨੂੰ ਫੌਜੀ ਸਾਹਿਬ ਨੂੰ ਵੀ ਦੁਆਵਾਂ ਦਿਓ ਤਾਂ ਜੋ ਇਹੋ ਜਿਹੇ ਜਿਹੜੇ ਚੰਗੇ ਕੰਮ ਕਰਦੇ ਆ ਰੱਬ ਉਹਨਾਂ ਨੂੰ। ਠੀਕ ਆ,
ਹਾਂ ਠੀਕ ਆ।
ਜਾਣਾ ਵਾ ਸਾਡੇ ਨਾਲ? ਨਹੀਂ ਜਾਣਾ?
ਮੰਮੀ ਕੋਲ ਜਾਣਾ? ਮੰਮੀ ਕੋ, ਮੰਮੀ ਕੋ ਜਾਣਾ?
ਇੱਥੇ ਰਹਿਣਾ ਵਾ? ਇੱਥੇ ਬੱਚੇ ਹੈਗੇ ਨਾ।
ਆਹੋ, ਇੱਥੇ ਨਾਲ
ਮੰਮੀ ਕੋ ਜਾਣਾ ਪੁੱਤ? ਮੰਮੀ ਕੋ ਹੈ, ਪਾਪਾ ਕੋ ਜਾਣਾ?
ਆ ਕੇ ਛੱਡੇ ਆਉਂਦੇ ਜੀ ਪਾਪਾ ਕੋਲ,
ਐ ਨਹੀਂ ਛੱਡ ਆਉਂਦੇ ਤੈਨੂੰ ਕੋਈ।
ਮੈਂ ਚਾਚੂ ਕੋ, ਹਾਂ, ਚਾਚੂ ਕੋ ਜਾਣਾ।
ਕਾਲੇ ਕਾਲੇ ਕੋਲ, ਕਾਲੇ ਕੋਲ ਜਾਣਾ।
ਚਲਾ ਚੱਲੀਏ ਫਿਰ,
ਆਂਦੇ ਵੀ ਚੱਲ ਗਈ।
ਵਾਹ,
ਚੱਲੀਏ।
ਖਲੋ ਖਲੋ, ਕੰਬਲ ਫੜਾ ਦੇ ਪੁੱਤ, ਕੰਬਲ ਲੈ ਜਾ।
ਕੰਬਲ ਹੈਗਾ ਤੇ ਤੇ ਲੈਣ ਲਈ ਦੇ ਦੇ ਹੱਥ ਮੈਂ।
ਕੰਬਲ ਕਿੱਦਾਂ ਤੁਹਾਡੇ ਕੋਲ ਜਾਂ ਇਹ ਲੈ ਕੇ ਆਏ
ਨਹੀਂ
ਨਹੀਂ ਨਹੀਂ, ਸਾਡਾ
ਨੇ?
ਨਹੀਂ,
ਆਏ ਕੋਈ ਨਹੀਂ, ਮੇਰਾ
ਆਪਣਾ ਆਪਣਾ
ਆਂਦੇ ਵੀ ਅਸੀਂ ਆਪ ਦੇ ਦਿੰਦੇ ਆ।
ਪੋਤਿਆ ਆ,
ਅੱਛਾ,
ਆਪਣਾ, ਕੋਈ ਕੋਈ ਗੱਲ ਨਹੀਂ।
ਮੇਰਾ ਪੋਤਿਆ, ਮੇਰਾ ਪੋਤਰਾ ਆ। ਮੈਂ
ਨਹੀਂ ਬਾਬਾ ਜੀ, ਵੈਸੇ ਤੇ ਆਪਣੇ ਕੋਲ ਵਾਹਿਗੁਰੂ ਦੀ ਮਿਹਰ ਨਾਲ ਹੈਗਾ ਸਭ ਕੁਝ
ਜਾ ਪੁੱਤ, ਨਾ ਰੋ ਲੈ,
ਜਾ ਨਾ
ਹੈਗਾ।
ਰੋਈਦਾ ਨਹੀਂ ਹੁੰਦਾ, ਜਾ ਰੋਣਾ ਕਾ ਤੂੰ ਕਾ
ਰੋਜ਼ ਜਾ ਜਾ, ਮਰਜੀ ਦੇ ਜਾ,
ਵਾਹਿਗੁਰੂ,
ਤਾਂ ਦਿਲ ਭਰ ਆਈ ਆ।
ਕੋਈ ਨਹੀਂ, ਫਿਰ ਕੀ ਹੁੰਦਾ, ਦੁੱਖ ਤੇ ਆਉਂਦਾ ਹੀ ਮਹਾਰਾਜ
ਮਹਾਰਾਜ ਵੱਡੀ ਵੱਡੀ ਉਮਰ ਕਰੇ ਇਹਦੀ।
ਮਾਵਾਂ ਨੂੰ ਦੁੱਖ ਹੁੰਦਾ ਬੱਚਿਆਂ ਦਾ।
ਇਹਨੂੰ ਦੁੱਖ ਆਉਂਦਾ ਵੱਖਰ ਗੱਲ।
ਇੱਦਾਂ ਨਾ ਇਹਦੀ ਮਾਂ ਵਿਚਾਰੀ ਕੀ ਕਰਨ ਦੀ ਹੋਊਗੀ।
ਹਾਂ
ਉਹ ਤੇ ਆਖਣ ਦੇ ਗੱਲ ਵੀ ਮਾਂ
ਅਸੀਂ ਤੇ ਰਾਤ ਵੀ ਉਹ ਗੱਲ ਆਖੀ ਘਰੇ ਕਿੱਦਾਂ ਤਰਲੇ ਲੈਂਦੀ, ਉਹ ਕਿਹਦੇ ਧੱਕੇ ਖਾਂਦੀ, ਉਹ ਕਿਸ ਤਰ੍ਹਾਂ
ਆ ਮੇਰਾ ਪੋਤਿਆ, ਇਹ ਮੇਰੇ ਤੋਂ ਪਟਿਆਲੇ ਭੱਜ ਗਿਆ।
ਤੇ ਜਿੰਨੇ ਦਿਨ ਇਹਦਾ ਫੋਨ ਨਹੀਂ ਨਾ ਆਇਆ ਵੀ, ਤੇ ਮੈਂ ਰੋਂਦਾ ਰਿਹਾ, ਮੈਂ ਵੀ ਤੇ ਇਹਦੀ ਘਰ ਦੇ ਵੀ ਤੇ ਨਿਆਣੇ ਵੀ, ਤੇ ਅਸੀਂ ਕਿਸੇ ਨੇ ਆਪਣੇ ਘਰ 'ਚ ਨਹੀਂ ਦੱਸਿਆ ਵੀ ਕੀ ਗੱਲ ਆ। ਜਦੋਂ ਫੋਨ ਆਇਆ ਤੇ ਆ ਭਾਊ ਗੁਰਨਾਮ ਮੇਰੇ ਨਾਲ ਅਸੀਂ ਬੂਟੇ ਕੱਢਣ ਦੇ ਲਿੱਦਣ, ਇਹਨੂੰ ਮੈਂ ਉੱਥੇ ਰੋੜੀ ਵਾਲੇ ਕਿਲੇ ਛੱਡ ਕੇ ਤੇ ਪਟਿਆਲਿਓਂ ਲੈ ਕੇ ਆਇਆ ਤੇ ਭੁੱਥਿਆਂ ਤੋਂ ਮੁੰਡਾ ਡਰਾਈਵਰ ਕੀਤਾ।
ਪਤਾ ਨਹੀਂ ਕੀ ਅੱਜ ਕੱਲ ਦੇ ਬੱਚਿਆਂ ਨੂੰ ਵੀ ਕੀ ਹੋਇਆ ਵਾ।
ਚੱਪਲ ਦੇ ਦੇ,
ਪਾਲਾ ਸੋਹਣੀ ਚੱਪਲ ਪਾਲਾ ਪੈ।
ਦੇ ਦੇ ਆਪਦੀ ਦੇ ਦੇ, ਕੋਈ ਨਹੀਂ ਲੈ।
ਦੂਜੇ ਦੂਜੇ ਦੇ ਦੇ ਪੁੱਤ। ਹਾਂ, ਉਹ ਵੀ ਲੈ ਜਾ ਨਾਲ ਕੋਈ।
ਚੰਗਾ ਬਾਬਾ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਚਲੋ ਕੋਈ ਨਹੀਂ ਪੁੱਤ, ਮਿਹਰਬਾਨੀ ਤੇਰੀ।
ਕੀ ਨਾਮ ਬਾਬਾ ਜੀ, ਕੀ ਨਾਮ ਆਪਣਾ?
ਮੇਰਾ ਕਰਮ ਸਿੰਘ ਹੈ ਜੀ, ਕਰਮ ਸਿੰਘ ਫੌਜੀ।
ਅੱਛਾ, ਕਰਮ ਸਿੰਘ ਜੀ, ਫੌਜੀ।
ਹਾਂ, ਮੈਂ ਤੋਪਖਾਨੇ ਦਾ ਬੰਦਾ, ਮੈਨੂੰ ਪਤਾ ਬੰਬ ਕਿਸ ਤਰ੍ਹਾਂ ਮਾਰੀਦੇ ਆ।
ਚਲੋ ਹਾਂ, ਚਲੋ ਧੰਨਵਾਦ ਤੁਹਾਡਾ ਜੀ, ਆਪਣਾ ਫਰਜ਼ ਹੁਣੇ ਵੀ ਨਿਭਾਉਣ ਦੇ ਜੀ। ਠੀਕ ਹੈ ਜੀ, ਧੰਨਵਾਦ। ਚੰਗਾ ਮਾਂ ਮੇਰੀ, ਚੰਗਾ ਮਾਤਾ ਜੀ,
ਚਲੋ ਹਾਂ ਪੁੱਤੋ, ਹੁਣ ਆਪਾਂ ਮੰਮਾ ਕੋਲ ਚੱਲੇ ਈ, ਠੀਕ ਹੈ?
ਚੰਗਾ ਵੀਰ ਜੀ।
ਤੇ ਘਰ ਉੱਥੋਂ ਲੱਭ ਜਾਣਾ ਆਪਣਾ, ਪਾਪਾ ਵੀ ਆ ਜਾਣਾ ਉੱਥੇ ਤੇ ਮੰਮਾ ਵੀ ਆ ਜਾਣੀ ਆ, ਠੀਕ ਹੈ?
ਮੈਂ ਦੱਸੂਗਾ ਜਦੋਂ ਘਰ ਲੱਭ ਗਿਆ ਨਾ, ਮੈਂ ਭਾਈ ਜੀ ਹੁਣਾਂ ਦਾ ਮੇਰੇ ਤੋਂ ਨੰਬਰ ਹੈਗਾ ਵਾ, ਲੱਭ ਹੀ ਜਾਣਾ, ਵਾਹਿਗੁਰੂ ਮਿਹਰ ਕਰੇ ਘਰ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ
ਹਾਂ, ਮੈਂ ਹੁਣੇ ਜਾ ਕੇ ਇਹਦੀ ਵੀਡੀਓ ਪਾ ਦੇਣੀ ਬੱਚੇ ਦੀ।
ਕੋਈ ਨਹੀਂ, ਅਸੀਂ ਆਉਂਦੇ ਜਾਂਦੇ ਨਾ ਜ਼ਰੂਰ ਤੁਹਾਨੂੰ ਦਰਸ਼ਨ ਦਾਂਗੇ ਉੱਥੇ ਸੰਗਤਾਂ 'ਚ ਵੀ।
ਹਾਂ, ਕੋਈ ਗੱਲ ਨਹੀਂ, ਜੀ ਆਇਆਂ ਨੂੰ ਜੀ ਤੁਹਾਡਾ। ਕੱਲ੍ਹ ਚਾਬੀ ਕਿੱਥੇ ਹੈ ਗੱਡੀ ਦੀ?
ਤੁਹਾਡੇ ਕੋਲੇ ਵੀਰੇ, ਤੁਹਾਡੇ ਕੋਲ ਹੀ।
ਮੇਰੇ ਹਿਸਾਬ ਨਾਲ ਗੱਡੀ 'ਚ ਹੀ ਆ। ਹਾਂ, ਚੱਲ ਅੰਕਲ ਬਾਏ ਤੇ ਕਰਦੇ ਅੰਕਲ ਨੂੰ। ਹੈਂ, ਕਰਦੇ ਬਾਏ, ਆਇਆ ਫਤਿਹ ਕਰਦਾ ਹੀ ਜਰਾ।
ਸਤਿ ਸ਼੍ਰੀ ਅਕਾਲ। ਜਾ ਪੁੱਤ ਬੂਹਾ ਖੋਲ
ਹਾਂ,
ਤੁਹਾਨੂੰ ਚੇਤਾ ਭੁੱਲ ਗਿਆ ਆਪਣੇ।
ਤੇ ਤੈਨੂੰ ਵੀ ਚੜਾ ਦੇਣਾ ਮੈਂ ਇਸੇ ਗੱਡੀ ਤੇ ਹੀ।
ਇਹੋ ਜਿਹਾ ਬੱਚਾ ਨਾ, ਇਹੋ ਜਿਹਾ ਬੱਚਾ ਉਹ ਲੱਭਦੇ ਆ। ਹਾਂ, ਇਹੋ ਜਿਹਾ ਬੱਚਾ ਲੱਭਦੇ ਦਿਮਾਗੋਂ ਅਪਸੈਟ ਹੋਵੇ, ਸਰੀਰੋਂ ਪੂਰਾ ਸਹੀ ਹੋਵੇ।
ਹਾਂਜੀ, ਉਹ ਤੇ ਗੁੱਜਰ ਤੇ ਮਾਂ ਉਹ ਧਵਾਈ ਵਾਲੀ ਪੈਲੀ ਅਸੀਂ ਪਰਾਲੀ ਕੱਢਣ ਮੈਂ ਸੋਨੂੰ, ਤੇ ਉਹ ਜਿਹੜੇ ਪਰਾਲੀ ਲੱਦਣ ਡਏ ਸੀ ਨਾ, ਉਹ ਮੁੰਡੇ ਦੋਵੇਂ ਪੰਜਾਬੀ ਸੀ।
ਹਾਂ, ਸਰੀਰੋਂ ਪੂਰਾ ਸਹੀ ਹੋਵੇ। ਹਾਂਜੀ,
ਤੇ ਜਦੋਂ ਉਹ ਬੋਲਿਆ ਨਾ ਤੇ ਸੋਨੂੰ ਆਂਦਾ, ਉਹ ਇਹ ਤਾਂ ਪੰਜਾਬੀ ਲੱਗਦਾ ਮੈਨੂੰ।
ਕਿੱਦਾਂ ਕਿੱਦਾਂ ਜੀ?
ਅਸੀਂ ਪਰਾਲੀ ਕੱਢਣ ਆ ਬਾਹਰ, ਗੁੱਜਰਾਂ ਨੂੰ ਵੇਚਤੀ, ਤੇ ਗੁੱਜਰਾਂ ਦੇ ਕੋਲ ਜਿਹੜੇ ਬੰਦੇ ਲੈ ਕੇ ਆਏ ਨਾ, ਆਂਦੇ ਦਿਹਾੜੀ ਤੇ ਲਿਆਏ ਆ ਮਜਬੀ, ਤੇ ਮਜਬੀ ਸਿੰਘ ਨਹੀਂ ਸੀ, ਉਹ ਪੱਕੇ ਹੀ ਉਹਨਾਂ ਚੁੱਕੇ ਸੀ।
ਅੱਛਾ, ਹਾਂਜੀ, ਅੱਛਾ,
ਤੇ ਉਹ ਪੰਜਾਬੀ ਬੋਲਦੇ ਸੀ ਤੇ ਰੋਂਦੇ ਪਿੱਟਦੇ ਸੀ ਤੇ ਸਾਡੀ ਜਾਨ ਛਡਾਓ। ਤੇ ਮੁੜ ਕੇ ਜਦੋਂ ਉਹ ਇਸ ਤਰ੍ਹਾਂ ਵੇਂਹਦੇ ਸੀ ਤੇ ਉਹ ਵਿਚਾਰੇ ਡਰ ਜਾਂਦੇ, ਮੁੜ ਕੇ ਸਾਡੇ ਕੋਲੋਂ ਹੀ ਹਟ ਗਏ।
ਹਾਂਜੀ।
ਉਹ ਮੁੜ ਕੇ ਸਾਡੀ ਪਰਾਲੀ ਲੈਣ ਹੀ ਨਹੀਂ ਆਏ ਵੀ ਇਹ ਕਿਤੇ ਸਾਡੇ ਬੰਦੇ ਨਾਲ।
ਦੱਸਿਆ ਕਰੋ ਇਹੋ ਜਿਹਾ ਕੋਈ ਕੇਸ ਹੁੰਦਾ ਤੇ।
ਕੋਈ ਨਹੀਂ, ਕੋਈ ਨੀ, ਮੈਨੂੰ।
ਹਾਂਜੀ ਸੰਗਤ ਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਕਿ ਸਾਡਾ ਜਿਹੜਾ ਇੰਸਟਾਗ੍ਰਾਮ ਅਕਾਊਂਟ ਸੀ ਪਹਿਲਾਂ ਸੇਵਾ ਸੁਸਾਇਟੀ ਦਾ, ਉਹ ਕਿਸੇ ਕਾਰਨ ਕਰਕੇ ਇੰਸਟਾਗ੍ਰਾਮ ਨੇ ਡਿਲੀਟ ਮਾਰ ਦਿੱਤਾ ਵਾ। ਤੇ ਜਿਹੜਾ ਆ ਹੁਣ ਸਕਰੀਨਸ਼ਾਟ ਤੁਸੀਂ ਦੇਖ ਰਹੇ ਜੇ, ਫੋਟੋ ਦੇਖ ਰਹੇ ਜੇ, ਇਹ ਆਪਣਾ ਨਵਾਂ ਇੰਸਟਾਗ੍ਰਾਮ ਅਕਾਊਂਟ ਬਣਿਆ ਵਾ। ਇੱਥੇ ਆਪਾਂ ਸੇਵਾ ਦੀਆਂ ਸਾਰੀਆਂ ਵੀਡੀਓਜ਼ ਪਾਇਆ ਕਰਾਂਗੇ। ਸੋ ਜਿਹੜੇ ਵੀਰ ਭਰਾ ਨੇ ਸਾਡਾ ਇੰਸਟਾਗ੍ਰਾਮ ਤੇ ਵੀ ਜੁੜਨਾ ਹੋਵੇ ਤਾਂ ਇਸ ਇੰਸਟਾਗ੍ਰਾਮ ਚੈਨਲ ਨੂੰ ਜਰੂਰ ਲਾਈਕ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।